ਲੈ ਮਾਂ, ਕਰਿਆ ਹਿਸਾਬ ਆੜਤੀਏ ਨਾਲ। ਉਹਦਾ ਥੋੜੀ ਜਿਹੀ ਭੀੜ ਸੀ ਉੱਥੇ, ਤਾਂ ਥੋੜਾ ਜਿਹਾ ਟਾਈਮ ਲੱਗ ਗਿਆ। ਨਾਲੇ ਕੁਝ ਪੈਸੇ ਵੀ ਫੜ ਲਿਆਇਆ ਮੈਂ। ਮਾਂ, ਕੀ ਗੱਲ ਹੋ ਗਈ? ਤੂੰ ਐ ਚੁੱਪ ਜੇ ਕਰੀ ਬੈਠੀ ਐ, ਨਾ ਤਾਂ ਮੇਰੀ ਗੱਲ ਦਾ ਹੁੰਗਾਰਾ ਭਰਿਆ।
ਵੇ ਮੈਂ ਹੰਗਾਰਾ ਕਾਹਦਾ ਭਰਾਂ? ਉਹ ਦੇਖ ਲੈ ਹੁਣ ਜੁੱਧ ਲਾ ਕੇ ਹਟੀ ਆ ਮੇਰੇ ਨਾਲ। ਐਡੀ ਲੰਬੀ ਜ਼ਬਾਨ ਆ ਉਹਦੀ, ਇੱਕ ਗੱਲ ਪੁੱਛਦੀ ਐ ਸੌ ਸੌ ਸੁਣਾਉਂਦੀ ਐ। ਮਾੜਾ ਮੋਟਾ ਸਮਝਾ ਦਿਆ ਕਰ ਉਹਨੂੰ।
ਉਹ ਮਾਂ, ਮੈਂ ਕੀ ਸਮਝਾਵਾਂ? ਤੁਹਾਡਾ ਤਾਂ ਰੋਜ਼ ਦਾ ਕੰਮ ਹੈ। ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦਾ ਹੈਗਾ। ਮੈਂ ਤਾਂ ਆੜਤੀ ਤੋਂ ਪੈਸੇ ਲਿਆਇਆ, ਤੂੰ ਇਹ ਸਾਂਭ ਲੈ। ਲੈ ਫੜ।
ਕਿੰਨੇ ਨੇ ਇਹ?
ਪੰਜਾਹ ਹਜ਼ਾਰ ਹੈ ਮਾਂ।
ਨਾ ਹੁਣ ਮੈਨੂੰ ਐਂ ਦੱਸ, ਪੰਜਾਹ ਹਜ਼ਾਰ ਚ ਆਪਾਂ ਲੈਣਾ ਦੇਣਾ ਵੀ ਐ, ਛੇ ਮਹੀਨੇ ਖਾਣਾ ਵੀ ਐ, ਇੰਨੇ ਕੁ ਚ ਕੀ ਬਣੂਗਾ? ਨਾ ਐਤਕੀ ਫਸਲ ਚੋਂ ਆਹੀ ਬਚੇ ਨੇ।
ਮਾਂ, ਬਚਿਆ ਤਾਂ ਦੋ ਲੱਖ ਰੁਪਈਆ। ਪੰਜਾਹ ਹਜ਼ਾਰ ਤਾਂ ਮੈਂ ਤਾਂ ਲਿਆਇਆ ਸੀ, ਮਾਂ ਚੱਲ ਘਰ ਦੇ ਖਰਚੇ ਹੋ ਜਾਣਗੇ ਇਹਦੇ ਚੋਂ। ਡੇਢ ਲੱਖ ਤਾਂ ਮੈਂ ਆੜਤੀਏ ਕੋਲ ਹੀ ਛੱਡਿਆ ਆ।
ਨਾ ਆੜਤੀਏ ਕੋਲ ਕਿਉਂ ਛੱਡਿਆ ਆ? ਆਪਾਂ ਕੀ ਉਹਦਾ ਕਰਜ਼ਾ ਦੇਣਾ ਹੈ? ਤੂੰ ਮੈਨੂੰ ਕੱਲ ਨੂੰ ਜਾ ਕੇ ਸਾਰੇ ਪੈਸੇ ਲਿਆ ਕੇ ਦੇ, ਮੈਂ ਤਾਂ ਆਪਦੇ ਖਾਤੇ 'ਚ ਜਮ੍ਹਾਂ ਕਰਾਉਂਗੀ।
ਉਹ ਮਾਂ, ਉੱਥੇ ਵੀ ਇੱਕੋ ਗੱਲ ਹੈ, ਬੈਂਕ ਨੇ ਵੀ ਵਿਆਜ ਦੇਣਾ, ਆੜਤੀਏ ਕੋਲੇ ਵੀ ਆਪਣੇ ਵਿਆਜ ਤੇ ਨੇ ਪੈਸੇ।
ਮੈਨੂੰ ਨਹੀਂ ਪਤਾ ਵੀ ਆੜਤੀਆ ਵਿਆਜ ਦਊ ਕਿ ਨਹੀਂ ਦਊ, ਮੈਨੂੰ ਤਾਂ ਪੈਸੇ ਲਿਆ ਕੇ ਦੇ। ਮੈਂ ਤਾਂ ਬੈਂਕ 'ਚ ਹੀ ਰੱਖੂੰਗੀ, ਮੈਨੂੰ ਤਾਂ ਉਹੀ ਵਿਆਜ ਵਧੀਆ ਲੱਗਦਾ।
ਚੱਲ ਕੋਈ ਨਹੀਂ ਮਾਂ, ਜਿਵੇਂ ਤੇਰੀ ਮਰਜ਼ੀ ਆ ਉਵੇਂ ਕਰ ਲਈ। ਜੇ ਤਾਂ ਮੇਰਾ ਅੱਜ ਟਾਈਮ ਲੱਗਿਆ ਫਿਰ ਤਾਂ ਅੱਜ ਫੜ ਲਿਆਉਂ, ਨਹੀਂ ਫਿਰ ਕੱਲ ਨੂੰ ਤੈਨੂੰ ਲਿਆ ਕੇ ਦੇ ਦੂੰ ਪੈਸੇ, ਤੂੰ ਰੱਖੀ ਬੈਂਕ 'ਚ ਆਪਦੇ।
ਹੋਰ ਪੁੱਤ, ਬੈਂਕ 'ਚ ਤਾਂ ਜਦ ਮਰਜ਼ੀ ਕਢਾ ਲਿਓ, ਮੈਂ ਤਾਂ ਤੇਰੇ ਪਿੱਛੇ ਹੀ ਜੋੜਦੀ ਆ, ਮੈਂ ਕਿੱਥੇ ਲੈ ਕੇ ਜਾਣੇ ਨੇ?